ਸੁਪਰੀਮ ਕੋਰਟ ਨੇ ਬੇਅਦਬੀ ਮਾਮਲੇ ਤੇ ਵੱਡਾ ਹੁਕਮ ਦਿੱਤਾ ਹੈ। ਹੁਣ ਇਹ ਕੇਸ ਚੰਡੀਗੜ੍ਹ ਨਹੀਂ ਜਾਣਗੇ। ਸਥਿਤੀ ਜਿੱਦਾਂ ਸੀ ਉਦਾਂ ਹੀ ਰਹੇਗੀ, ਪਰ ਸਵਾਲ ਇਹ ਉੱਠਦਾ ਹੈ ਕਿ ਇਨਸਾਫ ਕਦੋਂ ਹੋਏਗਾ? 10 ਸਾਲ ਤੋਂ ਪੰਜਾਬ ਇਸੇ ਉਡੀਕ ਦੇ ਵਿੱਚ ਹੈ। ਅਰਦਾਸਾਂ ਹੋ ਰਹੀਆਂ ਨੇ, ਪਰ ਫੈਸਲੇ ਅਜੇ ਵੀ ਅਧੂਰੇ ਹਨ। 2015 ਵਿੱਚ ਮੋਗਾ ਜ਼ਿਲ੍ਹੇ ਤੇ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਅੰਗ ਬੇਅਦਬੀ ਦੇ ਰੂਪ ਵਿੱਚ ਮਿਲੇ ਸਨ। ਲੋਕਾਂ ਨੇ ਗੁੱਸੇ ਦੇ ਵਿੱਚ ਸੜਕਾਂ ਜਾਮ ਕੀਤੀਆਂ, ਗੋਲੀਆਂ ਵੀ ਚੱਲੀਆਂ ਅਤੇ ਕਈ ਜਾਨਾਂ ਵੀ ਗਈਆਂ। ਇਸ ਤੋਂ ਬਾਅਦ 2022 ਦੇ ਵਿੱਚ ਤਿੰਨ ਡੇਰਾ ਪੈਰੋਕਾਰ ਦੋਸ਼ੀ ਠਹਿਰਾਏ ਗਏ, ਪਰ ਲੋਕਾਂ ਨੇ ਕਿਹਾ ਇਹ ਇਨਸਾਫ ਨਹੀਂ, ਸਿਰਫ ਇੱਕ ਕਾਗਜ਼ੀ ਕਾਰਵਾਈ ਹੈ। ਇਸ ਨੂੰ ਲੈ ਕੇ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ ਤੇ 6 ਮਾਮਲੇ ਚੰਡੀਗੜ੍ਹ ਭੇਜ ਦਿੱਤੇ। ਅਤੇ ਇਸ ਤੋਂ ਬਾਅਦ ਸਵਾਲ ਖੜਾ ਹੋਇਆ ਕਿ ਪੰਜਾਬ ਆਪਣੇ ਜ਼ਖਮਾਂ ਦਾ ਇਨਸਾਫ ਹੁਣ ਬਾਹਰ ਕਰਾਏਗਾ? ਅੱਜ ਸੁਪਰੀਮ ਕੋਰਟ ਨੇ ਕਿਹਾ ਕਿ ਕੇਸ ਪੰਜਾਬ ਦੇ ਬਾਹਰ ਨਹੀਂ ਜਾਣਗੇ। ਅਗਲੀ ਸੁਣਵਾਈ 13 ਅਕਤੂਬਰ ਨੂੰ ਹੋਏਗੀ। ਪਰ ਦੋਸਤੋ, ਫੈਸਲਾ ਕਿੱਥੇ ਹੋਏ, ਇਹ ਗੱਲ ਮਹੱਤਵਪੂਰਨ ਨਹੀਂ। ਸੱਚਾ ਸਵਾਲ ਇਹ ਹੈ ਕਿ ਫੈਸਲਾ ਹੋਏਗਾ ਕਦੋਂ? ਬੇਅਦਬੀ ਦੇ ਜ਼ਖਮ ਪੰਜਾਬ ਦੇ ਦਿਲ ਵਿੱਚ ਅਜੇ ਤੱਕ ਤਾਜ਼ਾ ਹਨ। ਲੋਕਾਂ ਦੀਆਂ ਅੱਖਾਂ ਅਜੇ ਵੀ ਇਨਸਾਫ ਦੀ ਉਡੀਕ ਕਰ ਰਹੀਆਂ ਨੇ। ਸੁਪਰੀਮ ਕੋਰਟ ਦਾ ਅੱਜ ਦਾ ਫੈਸਲਾ ਲੋਕਾਂ ਨੂੰ ਕੁਝ ਰਾਹਤ ਦੇ ਗਿਆ ਹੈ, ਪਰ ਅਸਲੀ ਰਾਹਤ ਉਸ ਦਿਨ ਮਿਲੇਗੀ ਜਦੋਂ ਦੋਸ਼ੀਆਂ ਨੂੰ ਇਹ ਸਜ਼ਾ ਮਿਲੇਗੀ ਜੋ ਇਤਿਹਾਸ ਦੇ ਪੰਨਿਆਂ ਤੇ ਲਿਖੀ ਜਾਏਗੀ। ਫਿਲਹਾਲ ਪੰਜਾਬ ਇੱਕ ਹੀ ਗੱਲ ਕਹਿ ਰਿਹਾ ਹੈ, ਬੇਅਦਬੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਇਨਸਾਫ ਦੇ ਬਿਨਾਂ ਸਕੂਨ ਵੀ ਸਾਨੂੰ ਨਹੀਂ ਮਿਲੇਗਾ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ PUNJAB NOW TV ਦੇ ਨਾਲ। ਸੁਪਰੀਮ ਕੋਰਟ ਨੇ ਬੇਅਦਬੀ ਮਾਮਲੇ ਤੇ ਵੱਡਾ ਹੁਕਮ ਦਿੱਤਾ ਹੈ। ਹੁਣ ਇਹ ਕੇਸ ਚੰਡੀਗੜ੍ਹ ਨਹੀਂ ਜਾਣਗੇ। ਸਥਿਤੀ ਜਿੱਦਾਂ ਸੀ ਉਦਾਂ ਹੀ ਰਹੇਗੀ, ਪਰ ਸਵਾਲ ਇਹ ਉੱਠਦਾ ਹੈ ਕਿ ਇਨਸਾਫ ਕਦੋਂ ਹੋਏਗਾ? 10 ਸਾਲ ਤੋਂ ਪੰਜਾਬ ਇਸੇ ਉਡੀਕ ਦੇ ਵਿੱਚ ਹੈ। ਅਰਦਾਸਾਂ ਹੋ ਰਹੀਆਂ ਨੇ, ਪਰ ਫੈਸਲੇ ਅਜੇ ਵੀ ਅਧੂਰੇ ਹਨ। 2015 ਵਿੱਚ ਮੋਗਾ ਜ਼ਿਲ੍ਹੇ ਤੇ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਅੰਗ ਬੇਅਦਬੀ ਦੇ ਰੂਪ ਵਿੱਚ ਮਿਲੇ ਸਨ। ਲੋਕਾਂ ਨੇ ਗੁੱਸੇ ਦੇ ਵਿੱਚ ਸੜਕਾਂ ਜਾਮ ਕੀਤੀਆਂ, ਗੋਲੀਆਂ ਵੀ ਚੱਲੀਆਂ ਅਤੇ ਕਈ ਜਾਨਾਂ ਵੀ ਗਈਆਂ। ਇਸ ਤੋਂ ਬਾਅਦ 2022 ਦੇ ਵਿੱਚ ਤਿੰਨ ਡੇਰਾ ਪੈਰੋਕਾਰ ਦੋਸ਼ੀ ਠਹਿਰਾਏ ਗਏ, ਪਰ ਲੋਕਾਂ ਨੇ ਕਿਹਾ ਇਹ ਇਨਸਾਫ ਨਹੀਂ, ਸਿਰਫ ਇੱਕ ਕਾਗਜ਼ੀ ਕਾਰਵਾਈ ਹੈ। ਇਸ ਨੂੰ ਲੈ ਕੇ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ ਤੇ 6 ਮਾਮਲੇ ਚੰਡੀਗੜ੍ਹ ਭੇਜ ਦਿੱਤੇ। ਅਤੇ ਇਸ ਤੋਂ ਬਾਅਦ ਸਵਾਲ ਖੜਾ ਹੋਇਆ ਕਿ ਪੰਜਾਬ ਆਪਣੇ ਜ਼ਖਮਾਂ ਦਾ ਇਨਸਾਫ ਹੁਣ ਬਾਹਰ ਕਰਾਏਗਾ? ਅੱਜ ਸੁਪਰੀਮ ਕੋਰਟ ਨੇ ਕਿਹਾ ਕਿ ਕੇਸ ਪੰਜਾਬ ਦੇ ਬਾਹਰ ਨਹੀਂ ਜਾਣਗੇ। ਅਗਲੀ ਸੁਣਵਾਈ 13 ਅਕਤੂਬਰ ਨੂੰ ਹੋਏਗੀ। ਪਰ ਦੋਸਤੋ, ਫੈਸਲਾ ਕਿੱਥੇ ਹੋਏ ਇਹ ਗੱਲ ਮਹੱਤਵਪੂਰਨ ਨਹੀਂ, ਸੱਚਾ ਸਵਾਲ ਇਹ ਹੈ ਕਿ ਫੈਸਲਾ ਹੋਏਗਾ ਕਦੋਂ। ਬੇਅਦਬੀ ਦੇ ਜ਼ਖਮ ਪੰਜਾਬ ਦੇ ਦਿਲ ਵਿੱਚ ਅਜੇ ਤੱਕ ਤਾਜ਼ਾ ਹਨ। ਲੋਕਾਂ ਦੀਆਂ ਅੱਖਾਂ ਅਜੇ ਵੀ ਇਨਸਾਫ ਦੀ ਉਡੀਕ ਕਰ ਰਹੀਆਂ ਨੇ। ਸੁਪਰੀਮ ਕੋਰਟ ਦਾ ਅੱਜ ਦਾ ਫੈਸਲਾ ਲੋਕਾਂ ਨੂੰ ਕੁਝ ਰਾਹਤ ਦੇ ਗਿਆ ਹੈ, ਪਰ ਅਸਲੀ ਰਾਹਤ ਉਸ ਦਿਨ ਮਿਲੇਗੀ ਜਦੋਂ ਦੋਸ਼ੀਆਂ ਨੂੰ ਇਹ ਸਜ਼ਾ ਮਿਲੇਗੀ ਜੋ ਇਤਿਹਾਸ ਦੇ ਪੰਨਿਆਂ ਤੇ ਲਿਖੀ ਜਾਏਗੀ। ਫਿਲਹਾਲ ਪੰਜਾਬ ਇੱਕ ਹੀ ਗੱਲ ਕਹਿ ਰਿਹਾ ਹੈ, ਬੇਅਦਬੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਇਨਸਾਫ ਦੇ ਬਿਨਾਂ ਸਕੂਨ ਵੀ ਸਾਨੂੰ ਨਹੀਂ ਮਿਲੇਗਾ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ PUNJAB NOW TV ਦੇ ਨਾਲ।